ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ 120 ਸਟਾਫ ਨਰਸਾਂ ਦੀ ਭਰਤੀ ਕੱਢੀ ਗਈ ਸੀ। ਇਹਨਾਂ ਅਸਾਮੀਆਂ ਦੇ ਲਈ ਲਿਖਤੀ ਪੇਪਰ ਵੀ ਲਿਆ ਜਾਣਾ ਸੀ। ਬਾਬਾ ਫਰੀਦ ਯੂਨੀਵਰਸਿਟੀ ਨੇ ਸਟਾਫ ਨਰਸ ਦੀਆਂ 120 ਅਸਾਮੀਆਂ ਦੀ ਭਰਤੀ ਲਈ ਕੰਪਿਊਟਰ ਬੇਸਡ ਟੈਸਟ ਕਰਾਉਣ ਲਈ ਆਊਟਸੋਰਸ ਏਜੰਸੀਆਂ ਦੀਆਂ ਸੇਵਾਵਾਂ ਹਾਇਰ ਕੀਤੀਆਂ ਸਨ ਤੇ ਹੁਣ ਆਊਟਸੋਰਸ ਏਜੰਸੀ ਦੀ ਰਿਪੋਰਟ ਦੇ ਅਨੁਸਾਰ ਆਊਟਸੋਰਸ ਏਜੰਸੀ ਦੇ ਕੁਝ ਐਗਜ਼ਾਮ ਸੈਂਟਰਾਂ ਤੇ ਤਕਨੀਕੀ ਖਰਾਬੀ ਦੇ ਕਰਕੇ ਸਰਵਰ ਫੇਲ ਹੋ ਗਿਆ ਹੈ, ਜਿਸ ਕਾਰਨ ਮਿਤੀ 7/9/24 ਨੂੰ ਮਾਰਨਿੰਗ ਸ਼ਿਫਟ ਵਿੱਚ ਹੋਣ ਵਾਲਾ ਕੰਪਿਊਟਰ ਬੇਸਡ ਪੇਪਰ ਰੱਦ ਹੋ ਗਿਆ ਹੈ। ਇਸ ਤੋਂ ਇਲਾਵਾ ਮਿਤੀ 7/9/24 ਨੂੰ ਸ਼ਾਮ ਦੀ ਸ਼ਿਫਟ ਵਿੱਚ ਦੁਪਹਿਰ 3:30 ਤੋਂ ਸ਼ਾਮ 6 ਵਜੇ ਤੱਕ ਅਤੇ ਮਿਤੀ 8/9/24 ਨੂੰ ਸਵੇਰ ਦੀ ਸ਼ਿਫਟ ਵਿੱਚ ਸਵੇਰ ਦੇ 9:30 ਤੋਂ ਦੁਪਹਿਰ 12 ਵਜੇ ਦੇ ਪੇਪਰ ਮੁਲਤਵੀ ਕਰ ਦਿੱਤੇ ਗਏ ਹਨ। ਇਮਤਿਹਾਨ ਦੀ ਅਗਲੀ ਮਿਤੀ ਬਾਰੇ ਸਾਰੇ ਪ੍ਰਾਰਥੀਆਂ ਨੂੰ ਯੂਨੀਵਰਸਿਟੀ ਦੀ ਵੈਬਸਾਈਟ www.bfuhs.ac.in ਤੇ ਜਲਦੀ ਹੀ ਸੂਚਿਤ ਕਰ ਦਿੱਤਾ ਜਾਵੇਗਾ। ਧੰਨਵਾਦ ਜੀ।